ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕੀਤੀ ਫਿਰ ਤਾਂ ਸਾਹਿਬਾਂ ਨੇ ਫਰਮਾਇਆ, ਮਰਦਾਨਿਆਂ, ਜਦੋਂ ਸਾਹ ਲੈਂਦੇ ਹਾਂ ਤਾਂ ਸਵਾ ਗਿੱਠ ਸਾਹ ਅੱਗੇ ਨੂੰ ਜਾਂਦਾ। ਹੁਣ ਮੈਂ ਇਹ ਕਹਿੰਦਾ, ਪਤਾ ਨਹੀਂ ਦੂਜਾ ਸਾਹ ਆਵੇਗਾ ਕਿ ਨਹੀਂ। ਹਰ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ, ਮਤ ਕੇ ਜਾਪੇ ਸਾਹ ਆਵੇ ਕਿ ਨਾ ਆਵੇ ਨਾ। ਤਾਂ ਮਹਾਰਾਜ ਕਹਿੰਦੇ ਇੱਕ ਸਾਹ ਆਇਆ, ਦੂਜਾ ਆਉਣਾ ਕਿ ਨਹੀਂ, ਇੰਨਾ ਨਜ਼ਦੀਕ ਆ ਮੌਤ। ਤਾਂ ਭਾਈ ਬਾਲਾ ਜੀ, ਭਾਈ ਮਰਦਾਨਾ ਜੀ, ਤੁਸੀਂ ਮੌਤ ਨੂੰ ਹਜੇ ਦੂਰ ਸਮਝਦੇ ਆ, ਅਜੇ ਵੀ ਕਹਿੰਦੇ ਇੱਕ ਕਦਮ ਪੁੱਟਣਾ ਤਾਂ ਦੂਰ ਦੀ ਗੱਲ ਆ, ਇਹ ਤਾਂ ਇੱਕ ਸਾਹ ਦੀ ਗੱਲ ਆ। ਸਾਹ ਨਾ ਆਇਆ ਤਾਂ ਆਦਮੀ ਆਦਮੀ ਨਹੀਂ, ਆਪਾਂ ਕਹਿੰਦੇ ਮੁਰਦਾ ਹੋ ਗਿਆ। ਇਸ ਕਰਕੇ ਅਸਲੀ ਕੰਮ ਕਿਹੜਾ ਅਸੀਂ ਕਰਨ ਆਏ ਆ ਇੱਥੇ ਧਰਤੀ ਤੇ, ਉਹਨੂੰ ਵਿਚਾਰਨ ਦੀ ਲੋੜ ਆ ਜੀ। ਇਹ ਮੌਤ ਦੇ ਪਰਥਾਏ ਤਾਂ ਕੁਝ ਮਹਾਂਪੁਰਖਾਂ ਦੇ ਵੀ ਬੜੇ ਸੁੰਦਰ ਬਚਨ ਨੇ, ਜੇ ਆਪਾਂ ਮੰਨੀਏ। ਉਹ ਕਹਿ ਦਿੰਦੇ ਨੇ ਕਿ ਦੇਖੋ ਜੀ, ਜਿਹੜਾ ਕੋਈ ਆਦਮੀ ਸੌ ਵਾਰ ਕਿਸੇ ਅਰਥੀ ਦੇ ਨਾਲ ਨਾਲ ਚੱਲਿਆ ਜਾਵੇ ਤਾਂ ਉਹ ਸਿੱਧਾ ਸੁਰਗਾਂ ਨੂੰ ਜਾਂਦਾ ਵਾ, ਭਾਵੇਂ ਉਹਨੇ ਕੋਈ ਜਪ ਤਪ ਨਾ ਹੀ ਭਲਾ ਕੀਤਾ ਹੋਵੇ। ਕਿਉਂਕਿ ਅਰਥੀ ਇਹੋ ਜਿਹੀ ਚੀਜ਼ ਆ, ਦੇਖੋ ਜੀ, ਭਾਵੇਂ ਕੋਈ ਕਿਤਨਾ ਵੀ ਕਠੋਰ ਚਿੱਤ ਹੋਵੇ, ਉਹਦਾ ਉਸ ਵੇਲੇ ਜਿਹੜਾ ਨਾ ਮਨ ਨਰਮ ਹੋ ਜਾਂਦਾ, ਮੌਤ ਯਾਦ ਆ ਜਾਂਦੀ ਹੈ। ਸੋ ਗੁਰੂ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਭਗਤ ਸਾਹਿਬਾਨ ਸਾਨੂੰ ਆਪਣੀ ਬਾਣੀ ਦੁਆਰਾ ਪ੍ਰੇਰਨਾ ਦਿੰਦੇ ਆ। ਉਹ ਤਾਂ ਪ੍ਰੇਰਨਾ ਦਿੰਦੇ ਹੁੰਦੇ ਆ, ਆਪਾਂ ਅਸਲੀ ਕੰਮ ਜਿਹੜਾ ਕਰਨਾ ਏ ਇੱਥੇ ਮੌਤ ਹੋਣ ਤੋਂ ਪਹਿਲਾਂ ਪਹਿਲਾਂ ਉਹ ਕਰ ਲਈਏ। ਪਰ ਕੁਝ ਲੋਕ ਆ ਉਹ ਕਹਿੰਦੇ ਬਾਬਰ ਬਐਸ਼ ਕੋਸ਼ ਕੇ ਆਲਮ ਦੁਬਾਰਾ ਨੇਸਤ, ਕਹਿੰਦੇ ਰੱਜ ਕੇ ਐਸ਼ ਕਰ ਲੋ, ਖਾ ਲੋ, ਪੀ ਲੋ, ਇਹ ਦੁਨੀਆ ਵਿੱਚ ਮੁੜ ਨਹੀਂ ਆਉਣਾ। ਹੁਣ ਜਿਨ੍ਹਾਂ ਦੀ ਇਹ ਪਸ਼ੂ ਬਿਰਤੀ ਆ ਉਹ ਇਹ ਚੀਜ਼ਾਂ ਕਰਦੇ ਆ, ਪਰ ਜਿਨ੍ਹਾਂ ਤੇ ਕਿਰਪਾ ਗੁਰੂ ਦੀ ਉਹ ਕੀ ਕਹਿੰਦੇ ਆ, ਬਾਬਰ ਬਾ ਹੋਸ਼ ਬਾਸ਼ ਕੇ ਆਲਮ ਦੁਬਾਰਾ ਨੇਸਤ। ਐ ਬੰਦਿਆ ਹੋਸ਼ ਕਰ ਲਾ, ਇਹ ਦੁਨੀਆ ਵਿੱਚ ਮੁੜ ਕੇ ਨਹੀਂ ਆਉਣਾ। ਪਰ ਜਿਹੜਾ ਇਹ ਹੋਸ਼ ਕਰ ਲੈਂਦਾ ਵਾ, ਅਸਲੀ ਐਸ਼ ਉਹਨੂੰ ਹੀ ਮਿਲਦੀ ਹੈ। ਸਭ ਮੁੱਕਦੀ ਚੱਲੀ ਰਹਿਣ। ਮਹਾਰਾਜ ਜੀ ਨੇ ਦੇਖੋ ਉਹ ਰਾਜੇ ਨੂੰ ਸਮਝਾਇਆ, ਕਿੰਨੀ ਮਹਾਰਾਜ ਨੇ ਇਹਨੂੰ ਪ੍ਰੇਰਨਾ ਦਿੱਤੀ ਹੈ ਕਿ ਭਾਈ ਤੂੰ ਮਰ ਜਾਣਾ ਤੇ ਉਹਦੀ ਜ਼ਿੰਦਗੀ ਬਦਲ ਗਈ ਨਾ। ਇਸ ਕਰਕੇ ਆਪਾਂ ਜਿਹੜੀ ਜ਼ਿੰਦਗੀ ਜਿਉਂਦੇ ਹਾਂ ਉਹ ਸਿਰਫ ਪਦਾਰਥਾਂ ਵਾਲੀ ਜ਼ਿੰਦਗੀ ਆ। ਚੁਰਾਸੀ ਲੱਖ ਜੂਨ ਵਿੱਚੋਂ ਘੁੰਮਦਾ ਘੁੰਮਦਾ ਅਖੀਰ ਬੰਦਾ ਆ ਜੂਨ ਦੇ ਵਿੱਚ ਆਇਆ ਵਾ। ਮਸਾਂ ਕਿਸਮਤ ਨਾਲ ਆ ਸੁਨਹਿਰੀ ਮੌਕਾ ਮਿਲਿਆ ਵਾ। ਮੇਰੀ ਮੇਰੀ ਕਿਆ ਕਰੇ ਜਿਨ ਦੀਆ ਸੋ ਪ੍ਰਭ ਲੋੜ, ਸਰ ਪਰੇ ਉੱਠੀ ਚੱਲਣਾ ਛੱਡ ਜਾਸੀ ਲੱਖ ਕਰੋੜ। ਤਾਂ ਪੰਜਵੇਂ ਪਾਤਸ਼ਾਹ ਜੀ ਦਾ ਬਚਨ ਆ, ਲੱਖ ਚੌਰਾਸੀ ਭ੍ਰਮਤਿਆਂ ਦੁਰਲੱਭ ਜਨਮ ਪਾਇਓਏ, ਨਾਨਕ ਨਾਮ ਸੰਭਾਲ ਤੂੰ ਸੋ ਦਿਨ ਨੇੜਾ ਆਇਓਏ। ਇਹ ਨਾਮ ਜਪਣ ਦਾ ਵੇਲਾ ਹੈ ਜੀ, ਜਪ ਲਾ ਬੰਦਿਆ, ਤੇ ਮਸਾਂ ਤੈਨੂੰ ਇਹ ਦੇਹ ਮਿਲੀ ਆ, ਕਰਮਾਂ ਨਾਲ ਮਿਲਦੀ। ਗੁਰੂ ਸਾਹਿਬ ਸਾਡੇ ਵਾਸਤੇ ਸਾਰੇ ਰਸਤੇ ਦੱਸ ਕੇ ਗਏ ਆ, ਹੁਣ ਅਮਲ ਕਰਨਾ ਜਾਂ ਨਾ ਕਰਨਾ ਸਾਡਾ ਕੰਮ। ਦੇਖੋ ਜੀ, ਮਾਸਟਰ ਨੇ ਤਾਂ ਲੈਕਚਰ ਦੇਣਾ ਹੁੰਦਾ, ਜਿਹੜੇ ਬੱਚੇ ਨੇ ਅਮਲ ਕਰ ਲਿਆ ਉਹ ਪਾਸ ਹੋ ਜਾਂਦਾ, ਜਿਹਨੇ ਕੇਵਲ ਤੁਕ ਹੀ ਪੜ੍ਹ ਦੇਣੀ ਆ ਪਰ ਅਮਲ ਨਹੀਂ ਕਰਨਾ ਉਹ ਫੇਲ ਹੋ ਜਾਂਦਾ। ਤਾਂ ਹੁਣ ਗੱਲ ਅਗਲੀ ਆਪਾਂ ਜਿਹੜੀ ਕਰਨੀ ਆ ਵੀ ਮੌਤ ਤੋਂ ਬਾਅਦ ਬੰਦਾ ਜਾਂਦਾ ਕਿੱਥੇ ਆ। ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਹੇਗਾ। ਭਗਤ ਜੀ ਕਹਿੰਦੇ ਆ, ਕਹਿਤ ਕਬੀਰ ਸੁਣੋ ਰੇ ਸੰਤੋ, ਸਾਧ ਸੰਗਤ ਤਰ ਜਾਹੇਗਾ। ਜਿਹੜੇ ਇਨਸਾਨ ਹੋ ਕੇ ਸਾਧੂਆਂ ਦੀ ਸੰਗਤ ਨਹੀਂ ਕਰਦੇ, ਗੁਰੂ ਦੀ ਸੰਗਤ ਨਹੀਂ ਕਰਦੇ, ਉਹਨਾਂ ਬਾਰੇ ਗੁਰਬਾਣੀ ਕੀ ਕਹਿੰਦੀ ਵੀ ਜਦੋਂ ਲੇਖਾ ਦੇਣਾ ਪਊਗਾ ਦਰਗਾਹ ਦੇ ਵਿੱਚ, ਉਸ ਵਕਤ ਕਿਹੜਾ ਮੂੰਹ ਲੈ ਕੇ ਜਾਊਗਾ? ਤਾਂ ਜਦੋਂ ਸੰਤਾਂ ਦੀ ਸੰਗਤ ਕਰਦੇ ਆ, ਜਮਦੂਤਾਂ ਦਾ, ਧਰਮ ਰਾਜਾਂ ਦਾ, ਇਹ ਧਰਮ ਰਾਜ ਆ ਜਿਹੜਾ, ਉਹਦਾ ਡਰ ਕੱਟਿਆ ਜਾਂਦਾ ਭਾਈ। ਇਸ ਕਰਕੇ ਦੇਖੋ ਜੀ, ਜਦੋਂ ਕਿਸੇ ਚੋਰ ਨੂੰ ਥਾਣੇ ਵਿੱਚ ਲੈ ਕੇ ਜਾਂਦੇ ਆ, ਉਹਦੇ ਹੱਥ ਕੜੀ ਲੱਗੀ ਹੁੰਦੀ ਆ, ਹਵਾਲਾਤ ਵਿੱਚ ਉਹਨੂੰ ਬੰਦ ਕੀਤਾ ਜਾਂਦਾ। ਥਾਣੇਦਾਰ ਸਿਪਾਹੀਆਂ ਨੂੰ ਹੁਕਮ ਦਿੰਦਾ, ਇਹ ਚੋਰ ਦਾ ਚੰਗਾ ਕੁਟਾਪਾ ਕਰੋ। ਉਹੀ ਥਾਣਾ, ਉੱਥੇ ਜੇ ਕਿਸੇ ਅਫਸਰ ਜਾਂ ਵਜ਼ੀਰ ਨੇ ਦੌਰੇ ਤੇ ਜਾਣਾ ਹੋਵੇ, ਹਰ ਪਾਸੇ ਸਜਾਵਟ ਕੀਤੀ ਜਾਂਦੀ ਹੈ। ਜਦੋਂ ਅਫਸਰ ਆਉਂਦਾ ਵਾ ਜਾਂ ਵਜ਼ੀਰ ਆਉਂਦਾ, ਥਾਣੇਦਾਰ ਤੇ ਉਹਨੂੰ ਸਲੂਟ ਮਾਰਦਾ, ਇਸ ਕਰਕੇ ਇੱਜ਼ਤ ਦੇ ਨਾਲ ਆਪਦੀ ਕੁਰਸੀ ਪੇਸ਼ ਕਰਦਾ, ਉਹਦੇ ਖਾਣ ਪੀਣ ਦਾ ਬੰਦੋਬਸਤ ਕੀਤਾ ਜਾਂਦਾ। ਥਾਣਾ ਉਹੀ ਆ, ਪਰ ਸਲੂਕ ਦੋਨਾਂ ਨਾਲ ਵੱਖੋ ਵੱਖਰਾ। ਕਿਉਂ? ਇਹ ਝੂਠਾ ਨਕਸ਼ਾ, ਇਹ ਦਰਗਾਹ ਦਾ ਸੱਚਾ ਨਕਸ਼ਾ ਮਹਾਰਾਜ ਨੇ ਆਪ ਦੱਸਿਆ ਹੈ। ਤਾਂ ਸੰਤਨ ਮੋਹ ਕੋ ਪੂੰਜੀ ਸੌਪੀ, ਤਾਂ ਉਤਰਿਆ ਮਨ ਕਾ ਧੋਖਾ। ਧਰਮ ਰਾਏ ਅਬ ਕਹਾਂ ਕਰੈਗੋ, ਜਿਉ ਫਾਟਿਓ ਸਗਲੋ ਲੇਖਾ। ਸਾਧ ਸੰਗਤ ਜੀ, ਨਿਰੰਕਾਰ ਨੇ ਆਪਾਂ ਨੂੰ ਸਮਝਾਉਣ ਵਾਸਤੇ ਹਰ ਚੀਜ਼ ਦੇ ਪਹਿਲੂ ਪੇਸ਼ ਕੀਤੇ ਆ। ਜਿਵੇਂ ਦਿਨ ਤੇ ਉਹਦੇ ਨਾਲ ਰਾਤ ਆ, ਸੱਚ ਆ ਤੇ ਝੂਠ ਆ, ਪੁੰਨ ਆ ਤੇ ਪਾਪ ਆ, ਸੰਤ ਆ ਤੇ ਨਿੰਦਕ ਆ, ਗੁਰਮੁਖ ਆ ਤੇ ਮਨਮੁਖ ਆ, ਪੁੰਨਿਆ ਤੇ ਮੱਸਿਆ ਵਾ। ਇਸ ਤਰ੍ਹਾਂ ਪਰ ਅਸੀਂ ਆਪਣੀ ਜਿਹੜੀ ਉਮਰ ਆ, ਝੂਠੇ ਐਸ਼ ਆਰਾਮ ਦੇ ਵਿੱਚ ਹੀ ਬਿਤਾ ਰਹੇ ਹਾਂ। ਕੋਈ ਪੁੰਨ ਦਾਨ ਨਹੀਂ ਕਰਦੇ, ਸੇਵਾ ਨਹੀਂ ਕਰਦੇ, ਦੂਜਿਆਂ ਨੂੰ ਉਪਦੇਸ਼ ਕਈ ਵਾਰੀ ਦੇਈ ਜਾਂਦੇ ਤੂੰ ਬਦਲ, ਆਪਣਾ ਆਪ ਨਹੀਂ ਬਦਲਦੇ। ਇਸ ਕਰਕੇ ਫਿਰ ਇਹੋ ਜਿਹੇ ਜਿਹੜੇ ਲੋਕ ਆ, ਉਹਨਾਂ ਨੂੰ ਜਦੋਂ ਜਮਦੂਤ ਫੜ ਕੇ ਲੈ ਜਾਂਦੇ ਆ ਨਾ, ਅੱਗੇ ਹਵਾਲਾਤ, ਉਹ ਕਿਹੜੀ ਹਵਾਲਾਤ ਆ? ਕੁੰਭੀ ਨਰਕ ਆ, ਉਹਦੇ ਵਿੱਚ ਸੁੱਟਿਆ ਜਾਂਦਾ ਤੇ ਫਿਰ ਵਾਹੋ ਦਾਹੀ ਉਹਨਾਂ ਦਾ ਕੁਟਾਪਾ ਵੀ ਹੁੰਦਾ। ਮਹਾਰਾਜ ਦੀ ਬਾਣੀ ਵਿੱਚ ਬਚਨ ਇੱਕ ਸੌ ਪਚਵੰਜਾ ਅੰਗ ਤੇ, ਜਮ ਡੰਡ ਗਲ ਸੰਗਲ ਪੜਿਆ, ਭਾਗ ਗਏ ਸੇ ਪੰਚ ਜਨਾ। ਜਿਹੜੇ ਝੂਠੇ ਐਸ਼ ਆਰਾਮ ਤੇ ਲੱਤ ਮਾਰ ਕੇ ਸੱਚੇ ਨਸ਼ੇ ਵਿੱਚ ਗਲਤਾਨ ਹੋ ਜਾਂਦੇ ਆ ਨਾ, ਤੇ ਪੁੰਨ ਦਾਨ ਕਰਦੇ ਆ, ਸੇਵਾ ਕਰਦੇ ਆ, ਪੂਰਨ ਮਹਾਂਪੁਰਖਾਂ ਦੀ ਸੰਗਤ ਕਰਦੇ ਆ, ਉਹਨਾਂ ਨੂੰ ਤਾਂ ਇਹ ਚੀਜ਼ਾਂ ਜਿਹੜੀਆਂ ਕੁਝ ਨਹੀਂ ਕਹਿੰਦੀਆਂ। ਪਰ ਇਸ ਤੋਂ ਉਲਟ ਜੋ ਇਹਨਾਂ ਚੀਜ਼ਾਂ ਵਿੱਚ ਗਲਤਾਨ ਹੋ ਜਾਂਦੇ ਆ, ਉਹਨਾਂ ਦਾ ਬੁਰਾ ਹਾਲ ਹੋ ਜਾਂਦਾ ਹੈ। ਇੱਥੇ ਤਾਂ ਹੋਣਾ ਹੀ ਆ ਦਰਗਾਹ ਵਿੱਚ ਵੀ। ਜਿਹੜੇ ਚੰਗੇ ਹੁੰਦੇ ਆ, ਉਹਨਾਂ ਨੂੰ ਪਾਲਕੀ ਵਿੱਚ ਲੈ ਕੇ ਜਾਂਦੇ ਆ ਜੀ, ਉਹਨਾਂ ਨੂੰ ਜੀ ਆਇਆਂ ਕਿਹਾ ਜਾਂਦਾ ਹੈ। ਹੱਥ ਬੰਨ੍ਹ ਕੇ ਧਰਮਰਾਜ ਆਪ ਖੜਾ ਹੋ ਜਾਂਦਾ। ਧਰਮ ਰਾਏ ਹੈ ਹਰ ਕਾ ਕੀਆ, ਹਰ ਜਨ ਸੇਵਕ ਨੇੜ ਨਾ ਆਵੇ। ਕਈ ਵਾਰੀ ਅਸੀਂ ਕਹਿੰਦੇ ਅਸੀਂ ਫਲਾਣੇ ਗ੍ਰੰਥ ਤੇ ਯਕੀਨ ਨਹੀਂ ਕਰਦੇ। ਇਹ ਤਾਂ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਹੀ ਪੰਕਤੀਆਂ ਹਨ ਜੀ। ਜਮਕਾਲ ਮਿਲੈ ਦੇ ਭੇਟ, ਸੇਵਕ ਨਿਤ ਹੋਈ, ਧਰਮ ਰਾਏ ਜਮ ਨੇੜ ਨਾ ਆਵੇ, ਮੇਰੇ ਠਾਕੁਰ ਕੇ ਜਨ ਪਿਆਰੇ। ਇਸ ਤਰ੍ਹਾਂ ਜਿਵੇਂ ਕੋਈ ਸਿਪਾਹੀ ਬਹਾਦਰੀ ਦਾ ਕੰਮ ਕਰਦਾ ਨਾ, ਉਹਨੂੰ ਸਰਟੀਫਿਕੇਟ ਦਿੱਤਾ ਜਾਂਦਾ, ਉਹਦੀ ਤਰੱਕੀ ਹੋ ਜਾਂਦੀ ਹੈ। ਜੇ ਅਫਸਰ ਕੋਈ ਭੈੜਾ ਕੰਮ ਕਰਦਾ, ਉਹਦੀ ਪਦਵੀ ਵਧਾਉਣੀ ਤਾਂ ਕਿਸੇ ਪਾਸੇ ਰਹੀ, ਕਈ ਵਾਰੀ ਨੌਕਰੀ ਨੂੰ ਵੀ ਖਤਰਾ ਬਣ ਜਾਂਦਾ। ਇਸ ਕਰਕੇ ਜਿਹੜਾ ਬੰਦਾ ਆਪਣੇ ਆਪ ਨੂੰ ਨਾ ਸਮਝਾਵੇ, ਗਲਤੀ ਕਰੀ ਜਾਵੇ, ਉਹਨੂੰ ਨੌਕਰੀ ਵਿੱਚੋਂ ਫਿਰ ਕੱਢ ਵੀ ਦਿੱਤਾ ਜਾਂਦਾ। ਇਹ ਆ ਝੂਠਾ ਨਕਸ਼ਾ। ਇਸੇ ਤਰ੍ਹਾਂ ਦਰਗਾਹ ਦਾ ਨਕਸ਼ਾ ਹੈ। ਜੇ ਕਿਸੇ ਬੰਦੇ ਨੂੰ ਜੂਨ ਚੁਰਾਸੀ ਦੇ ਗੇੜ ਵਿੱਚੋਂ ਨਿਕਲ ਕੇ ਮਿਲ ਗਈ ਆ, ਤਾਂ ਉਹਨੂੰ ਹੁਕਮ ਆ, ਬੰਦੇ ਬੰਦਗੀ ਇਖਤਿਆਰ।